DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪਟਿਆਲਾ ਤੋਂ ਇੱਕ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ 3 ਜਣਿਆਂ ਦੀ ਮੌਤ ਹੋ ਗਈ ਹੈ, ਜਦਕਿ 7 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਦੀ ਕਿ ਵਿਆਹ ਸਮਾਗਮ ਤੋਂ ਵਾਪਸ ਆ ਰਹੇ ਸਨ ਕਿ ਅਚਾਨਕ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਸਾਈਡ ਤੇ ਖੜੇ ਟਿੱਪਰ ਦੇ ਕਾਰਨ ਇਹ ਹਾਦਸਾ ਵਾਪਰਿਆ। ਦੋਨਾਂ ਗੱਡੀਆਂ ਨੂੰ ਪਤਾ ਨਹੀਂ ਲੱਗਿਆ ਤਾਂ ਆਪਸ ਦੇ ਵਿੱਚ ਟੱਕਰ ਹੋਣ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ 7 ਹੈ ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਪਟਿਆਲਾ ਬਲਹੇੜਾ ਰੋਡ ਤੇ ਪੈਂਦੇ ਥਾਣਾ ਸਦਰ ਪਟਿਆਲਾ ਦੇ ਪਿੰਡ ਸ਼ਾਦੀਪੁਰ ਨੇੜੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਮ੍ਰਿਤਕਾਂ ਦੇ ਵਿੱਚ 2 ਘਨੌਰ ਅਤੇ 1 ਚੀਕਾ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਹਾਦਸਾ ਸੜਕ ਤੇ ਬਿਨਾਂ ਪਾਰਕਿੰਗ ਲਾਈਟਾਂ ਤੋਂ ਖੜੇ ਇੱਕ ਟਿੱਪਰ ਕਾਰਨ ਵਾਪਰਿਆ, ਜਿਸ ਕਾਰਨ ਦੋ ਕਾਰਾਂ ਦੀ ਸਿੱਧੀ ਟੱਕਰ ਹੋ ਗਈ। ਇਹਨਾਂ ਵਿੱਚੋਂ ਪੰਜਾਬ ਨੰਬਰ ਦੀ ਇੱਕ ਕਾਰ ਵਿੱਚ ਸਵਾਰ ਮਾਂ ਪੁੱਤ ਜਸਪਾਲ ਕੌਰ, ਜੋ ਕਿ 55 ਸਾਲ ਦੀ ਸੀ, ਹਰਿੰਦਰ ਸਿੰਘ 38 ਸਾਲ ਦਾ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਦੀ ਕਿ ਮ੍ਰਿਤਕਾਂ ਦੀ ਪਹਿਚਾਣ ਪਿੰਡ ਅਲਾਮਦੀਪੁਰ ਰਹਿਣ ਦੇ ਦੱਸੇ ਜਾ ਰਹੇ ਨੇ। ਉੱਥੇ ਹੀ ਕਾਰ ਵਿੱਚ ਸਵਾਰ ਬਲਕਾਰ ਸਿੰਘ, ਪਿੰਡ ਸੂਲਰ ਦੇ ਵਾਸੀ ਹਰਭਜਨ ਸਿੰਘ ਅਤੇ ਉਸ ਦੀ ਮਾਂ ਸੁਰਿੰਦਰ ਕੌਰ ਹੈ, ਜੋ ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਦੂਜੀ ਹਰਿਆਣਾ ਨੰਬਰ ਦੀ ਸਵਿਫਟ ਕਾਰ ਸੀ, ਜਿਸ ਵਿੱਚ ਸਵਾਰ ਪੂਨਮ ਪਤਨੀ ਪਵਨ ਕੁਮਾਰ ਵਾਸੀ ਚੀਕਾ ਹਰਿਆਣੇ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪਵਨ ਕੁਮਾਰ, ਗੌਰਵ, ਚੇਤਨਾ, ਜੋਤੀ ਰਾਣੀ ਨੂੰ ਵੀ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਗੱਡੀਆਂ ਦੇ ਪੂਰੇ ਤਰੀਕੇ ਦੇ ਨਾਲ ਪਰਖੱਚੇ ਉੱਡ ਗਏ ਨੇ। ਗੱਡੀਆਂ ਨੂੰ ਦੇਖ ਕੇ ਹੀ ਲੱਗਦਾ ਹੈ ਕਿ ਬਹੁਤ ਹੀ ਭਿਆਨਕ ਇਹ ਜੋ ਸੜਕ ਹਾਦਸਾ ਵਾਪਰਿਆ। ਪਟਿਆਲਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਦੋ ਕਾਰਾਂ ਦੀ ਸਿੱਧੀ ਟੱਕਰ ਹੋਣ ਦੇ ਨਾਲ ਇਹ ਜੋ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ 3 ਜਣਿਆਂ ਦੀ ਮੌਤ ਹੋ ਗਈ ਹੈ, ਜਦਕਿ 7 ਜੋ ਲੋਕ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਜਾਰੀ ਹੈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ 6-7 ਦੀ ਦਰਮਿਆਨੀ ਰਾਤ ਨੂੰ ਇੱਕ ਟਿੱਪਰ ਜਿਹੜਾ ਉਹ ਸਾਡੇ ਬਲਵੇੜੇ ਰੋਡ ਦੇ ਉੱਤੇ ਜਿਹੜਾ ਖੁੱਲ੍ਹੇ ਮਾਜਰਾ ਪਿੰਡ ਦੀ ਬੀੜ ਪੈਂਦੀ, ਉੱਥੇ ਸੜਕ ਦੇ ਉੱਪਰ ਖਰਾਬ ਖੜ੍ਹਾ ਸੀ, ਜਿਹਦੇ ਤੋਂ ਜਿਹੜਾ ਦੋ ਕਾਰਾਂ ਆਈਆਂ ਬਿਲਕੁਲ ਆਹਮਣੇ ਸਾਹਮਣੇ, ਐਟੀਓਸ ਕਾਰ ਅਤੇ ਸਵਿਫਟ ਕਾਰ ਸੀਗੀ, ਜਿਹੜੇ ਵਿਆਹ ਤੋਂ ਆ ਰਹੇ ਸੀਗੇ ਅਤੇ ਟਿੱਪਰ ਵਾਲੇ ਦੀ ਗਲਤੀ ਕਰਕੇ ਬਿਲਕੁਲ ਸੜਕ ਦੇ ਵਿਚਾਰ ਖੜ੍ਹਾ ਸੀ। ਉਹਨਾਂ ਨੂੰ ਜਿਹੜੀ ਆਪਸ 'ਚ ਨਹੀਂ ਪਤਾ ਲੱਗਿਆ ਤਾਂ ਦੋਨੋਂ ਕਾਰਾਂ ਆਪਸ 'ਚ ਟਕਰਾ ਗਈਆਂ, ਜਿਹਦੇ ਨਾਲ ਜਿਹੜਾ ਇੱਕ ਕਾਰ ਦੇ ਵਿੱਚ ਮਾਂ ਪੁੱਤ ਬੈਠੇ ਸੀ ਉਹਨਾਂ ਦੀ ਡੈਥ ਹੋ ਗਈ ਅਤੇ ਦੂਜੀ ਕਾਰ ਦੇ ਵਿੱਚ ਜਿਹੜੇ ਇੱਕ ਲੇਡੀਜ਼ ਪੂਨਮ ਨਾਂ ਦੀ, ਉਹਨਾਂ ਦੀ ਡੈਥ ਹੋ ਗਈ। ਟੋਟਲ 3 ਮੌਤਾਂ ਹੋਈਆਂ ਅਤੇ 7 ਜਣੇ ਜਿਹੜੇ ਆ ਉਹ ਕਾਫੀ ਇਹਦੇ 'ਚ ਗੰਭੀਰ ਜ਼ਖਮੀ ਨੇ।
ਕਿੱਥੇ ਦੇ ਰਹਿਣ ਵਾਲੇ ਸੀ ਤੇ ਕਿੱਥੋਂ ਆ ਰਹੇ ਸੀ ਤੇ ਕਿੱਧਰ ਨੂੰ ਜਾ ਰਹੇ ਸੀ?
ਇਹ ਜਿਹੜੇ ਇੱਕ ਐਟੀਓਸ ਕਾਰ ਸੀਗੀ, ਇਹ ਘਨੌਰ ਦੇ ਨਾਲ ਪਿੰਡ ਆ, ਉੱਥੇ ਦੇ ਰਹਿਣ ਵਾਲੇ, ਅਤੇ ਜਿਹੜੀ ਸਵਿਫਟ ਗੱਡੀ ਸੀ ਇਹ ਚੀਕੇ ਤੋਂ ਰਹਿਣ ਵਾਲੇ ਆ ਅਤੇ ਇਹ ਦੋਨੋਂ ਹੀ ਵਿਆਹ ਤੋਂ ਵਾਪਸ ਆ ਰਹੇ ਸੀਗੇ ਅਤੇ ਜਿਹੜੇ ਸਵਿਫਟ ਗੱਡੀ ਵਾਲੇ ਆ ਉਹ ਵਾਪਸ ਚੀਕੇ ਜਾ ਰਹੇ ਸੀ ਵਿਆਹ ਤੋਂ ਸਮਾਣੇ ਤੋਂ ਹੋ ਕੇ, ਤੇ ਜਿਹੜੇ ਇਟਿਓਸ ਕਾਰ ਵਾਲੇ ਆ, ਉਹ ਸਮਾਣੇ ਤੋਂ ਵਾਪਸ ਆਪਦੇ ਘਨੌਰ ਨੂੰ ਜਾ ਰਹੇ ਸੀਗੇ।
ਕਿੰਨੀ ਕਿੰਨੀ ਉਮਰ ਦੇ ਸੀ ਤਕਰੀਬਨ ਜਿਨ੍ਹਾਂ ਦੀ ਡੈਥ ਹੋਈ ਹੈ?
ਕਰੀਬ ਜਿਹੜੇ ਦੋ ਲੇਡੀਜ਼ ਦੀ ਡੈਥ ਹੋਈ, ਇੱਕ 55 ਸਾਲ ਤੇ ਇੱਕ 50 ਸਾਲ ਦੇ ਨੇ, ਤੇ ਇੱਕ ਜਿਹੜਾ ਉਹਨਾਂ ਦਾ ਲੜਕਾ ਉਹ ਕਰੀਬ 32 ਸਾਲ ਦਾ।
ਟਿੱਪਰ ਕੀ ਵੈਸੇ ਹੀ ਖੜਾ ਸੀ ਜਾਂ ਕੋਈ ਜਾ ਰਿਹਾ ਸੀ ਫਿਰ?
ਟਿੱਪਰ ਉੱਥੇ ਦੱਸਣ ਮੁਤਾਬਕ ਜਿਹੜਾ ਖਰਾਬ ਖੜਾ ਸੀਗਾ ਕਾਫੀ ਦੇਰ ਤੋਂ, ਤੇ ਜਿਨ੍ਹਾਂ ਨੇ ਨਾ ਹੀ ਕੋਈ ਉਹਦੇ ਤੇ ਕੋਈ ਰਿਫਲੈਕਟਰ ਇਹੋ ਜਿਹਾ ਲਾਇਆ ਸੀ, ਨਾ ਹੀ ਕੋਈ ਇਹੋ ਜਿਹਾ ਪ੍ਰੀਕਾਸ਼ਨ ਰੱਖਿਆ ਸੀ, ਬਿਲਕੁਲ ਸੜਕ ਦੇ ਵਿਚਕਾਰ ਖੜਾ ਸੀਗਾ।
ਤੇ ਉਹ ਕਾਰਵਾਈ ਕੀਤੀ ਗਈ ਟਿੱਪਰ ਵਾਲੇ ਤੇ?
ਤਾਂ ਟਿੱਪਰ ਵਾਲੇ ਦੇ ਖਿਲਾਫ ਅਸੀਂ FIR number 133 ਜਿਹੜਾ ਉਹ 7 ਤਰੀਕ 'ਚ ਦਰਜ ਕੀਤੀ ਹੈ, ਤੇ ਜਿਹਦੀ ਹੁਣ ਭਾਲ ਜਾਰੀ ਹੈ, ਮੌਕੇ ਤੋਂ ਫਰਾਰ ਹੋ ਗਿਆ ਸੀਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।